ਸਤਿ ਸ਼੍ਰੀ ਅਕਾਲ ਜੀ। 1 ਜਨਵਰੀ 2025, ਤਾਂ 2025 ਜਿਹੜਾ ਸਾਡੇ ਕੋਲ ਨਵਾਂ ਸਾਲ ਚੜ੍ਹਿਆ ਤੇ ਅੱਜ ਮੁਬਾਰਕਾਂ ਦੇ ਢੇਰ ਲੱਗੇ ਪਏ ਆ। ਤੇ 2025 ਨੂੰ ਆਪਾਂ ਗਣਿਤ ਦੀ ਭਾਸ਼ਾ ਦੇ ਵਿੱਚ ਵੀ ਦੇਖ ਲਈਏ ਜਰਾ, ਮੈਥਮੈਟਿਕਸ ਦੇ ਵਿੱਚ 2025, ਕਿਉਂਕਿ ਹਰ ਇੱਕ ਨੰਬਰ ਦਾ ਆਪਣਾ ਆਪਣਾ ਮੁੱਲ ਹੈ। ਮੁੱਲ ਦੋ ਤਰ੍ਹਾਂ ਦੇ ਹੋਇਆ ਕਰਦੇ ਆ, ਇੱਕ ਨੂੰ ਅਸੀਂ ਫੇਸ ਵੈਲਿਊ ਕਹਿੰਦੇ ਆ, ਇੱਕ ਨੂੰ ਅਸੀਂ ਪਲੇਸ ਵੈਲਿਊ ਕਹਿੰਦੇ ਆ। ਹੁਣ ਆਹ ਜਿਹੜਾ 2 ਹੈ, ਇਹਦੀ ਕੀਮਤ 2 ਹੀ ਹੈ। ਆਹ ਜਿਹੜਾ 2 ਹੈ, ਇਹਦੀ ਕੀਮਤ ਵੀ 2 ਹੀ ਹੈ। ਲੇਕਿਨ ਜੇ ਇਸ ਦੀ ਆਪਾਂ ਪਲੇਸ ਵੈਲਿਊ ਦੇਖੀਏ ਤਾਂ ਇਸ ਦੀ ਪਲੇਸ ਵੈਲਿਊ ਬਣਦੀ ਹੈ ਕਿਹੜੇ ਸਥਾਨ ਤੇ? ਦਹਾਈ ਦੇ ਸਥਾਨ ਤੇ ਹੈ। ਤਾਂ ਇਸ ਦੀ ਜੇ ਪਲੇਸ ਵੈਲਿਊ ਦੇਖੀਏ ਤਾਂ ਇਹ ਹਜ਼ਾਰਵੇਂ ਸਥਾਨ ਤੇ ਆ ਗਿਆ। ਤੋ ਲੇਕਿਨ 2 ਦੀ ਕੀਮਤ 2 ਹੀ ਰਹੀ। ਸਥਾਨ ਬਦਲਣ ਦੇ ਨਾਲ ਮੁੱਲ ਦਾ ਕਿਵੇਂ ਫਰਕ ਪੈਂਦਾ ਹੈ? ਹੁਣ ਆਪਾਂ ਗੱਲ ਕਰਦੇ ਹਾਂ 2025 ਦੀ। ਜਿਹੜਾ 2025 ਹੈ, ਹੁਣ ਇਸ ਦੇ ਵਿੱਚ ਜੇ ਆਪਾਂ ਇਹਨਾਂ ਸਾਰੇ ਡਿਜਿਟਸ ਨੂੰ ਜੋੜੀਏ, 2 ਜਮਾ 2 ਜਮਾ 5, ਚਲੋ 0 ਵੀ ਵਿੱਚ ਲਿਖਣੀ ਹੈ ਤੁਸੀਂ ਲਿਖ ਲਓ ਤਾਂ ਕਿ ਭੁਲੇਖਾ ਨਾ ਲੱਗੇ। ਸਾਰਿਆਂ ਨੂੰ ਜੋੜ ਲਿਆ, 2 2 4 ਤੇ 5 9। ਹੁਣ ਅਸੀਂ 2 2 ਦੇ ਜੋੜੇ ਬਣਾਈਏ, 20 ਜਮਾ 25 ਤਾਂ ਕਿੰਨਾ ਬਣਿਆ? 45। ਫਿਰ 4 ਜਮਾ 5 9। ਹੁਣ ਜਿਹੜਾ 20 ਹੈ ਤੇ 25 ਹੈ, ਇਹ ਬਣਿਆ 45। ਤਾਂ ਹੁਣ ਇਸ ਦੀ ਇੱਕ ਖਾਸ ਪ੍ਰਾਪਰਟੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਸਾਡੇ ਦੇਖਣ ਦੇ ਵਿੱਚ ਕਿ ਜੇ 45 ਨੂੰ ਅਸੀਂ 45 ਨਾਲ ਗੁਣਾ ਕਰ ਦਈਏ ਤਾਂ ਇਹ ਸਾਡੇ ਕੋਲ ਬਣ ਜਾਂਦਾ 45 ਗੁਣਾ 45 2025। ਹੈ ਨਾ ਮਜ਼ੇਦਾਰ ਗੱਲ? ਹੁਣ ਇਹਦੇ ਵਿੱਚੋਂ ਇੱਕ ਚੀਜ਼ ਹੋਰ ਆਪਾਂ ਕੱਢਾਂਗੇ। ਦੇਖੋ ਕਿਵੇਂ, ਜਿਹੜਾ ਇਹ ਸਾਡੇ ਕੋਲ 45 ਹੈ, 45 ਨੂੰ ਕਿਵੇਂ ਲਿਖ ਸਕਦੇ ਹਾਂ ਅਸੀਂ? 9 ਗੁਣਾ 5, ਫੇਰ ਗੁਣਾ 9 ਗੁਣਾ 5। ਤਾਂ ਇਹਦਾ ਮਤਲਬ 9 ਦੋ ਵਾਰੀ ਆ ਗਿਆ। ਇਹ ਕੀ ਬਣ ਗਿਆ? 9 9 81, 5 5 25। ਜੇ ਹੁਣ 81 ਨੂੰ 25 ਨਾਲ ਗੁਣਾ ਕਰੋਗੇ ਫਿਰ 2025। ਇਹ ਮੈਥਮੈਟਿਕਸ ਹੈ, ਇਹ ਬੜਾ ਹੀ ਮਜ਼ੇਦਾਰ ਹੈ। ਹੋਰ ਦੇਖੋ, ਇਹ 2025 ਦੇ ਵਿੱਚ ਜੇ ਅਸੀਂ 1 ਦਾ ਘਣ ਕਰੀਏ, ਘਣ ਦਾ ਮਤਲਬ ਹੁੰਦਾ 1 ਗੁਣਾ 1 ਗੁਣਾ 1, ਕਿੰਨਾ ਬਣ ਗਿਆ ਜੀ? 1 ਆ ਗਿਆ ਸਰ। 2 ਦਾ ਘਣ, 2 ਗੁਣਾ 2 ਗੁਣਾ 2, 2 ਦੂਣੀ 4 ਦੂਣੀ 8 ਹੋ ਗਿਆ ਜੀ। ਫਿਰ 3 ਦਾ ਘਣ, 3 ਗੁਣਾ 3 ਗੁਣਾ 3, 3 ਤੀਏ 9 ਤੀਏ 27 ਆ ਗਿਆ ਜੀ। ਤਾਂ ਇਸ ਤਰ੍ਹਾਂ ਹੀ 4 ਦਾ ਘਣ, 4 ਦਾ 64, 5 ਦਾ 125, 6 ਦਾ 216, 7 ਦਾ 343, 8 ਦਾ 512 ਤੇ 9 ਦਾ 729। ਮਤਲਬ 9 ਤੱਕ ਅਸੀਂ ਚਲੇ ਗਏ। ਤੇ ਆਓ ਇਹਨੂੰ ਜੋੜਦੇ ਹਾਂ। 8 ਤੇ 1 9 ਤੇ 7 16, 4 20 ਤੇ 5 25, 6 31 3 34, 2 36 ਤੇ 9 45। 5 ਹਾਸਲ ਆਏ 4, 4 ਤੇ 2 6, 6 12, 2 14, 1 15, 4 19 ਤੇ 1 20 ਤੇ 2 22। ਦੂਆ ਹਾਸਲ ਆਏ 2, 2 ਤੇ 1 3, 2 5, 3 8 ਤੇ 5 13 ਤੇ 7 20। ਫੇਰ ਬਣ ਗਿਆ 2025। ਠੀਕ ਹੈ ਜੀ। ਤੋ ਇਹ ਕੁਝ ਨੰਬਰਾਂ ਦੇ ਆਪਣੇ ਗੁਣ ਨਿਕਲ ਕੇ ਸਾਹਮਣੇ ਆ ਜਾਂਦੇ ਕਈ ਵਾਰੀ ਜਦੋਂ ਅਸੀਂ ਇਹਨਾਂ ਤੇ। ਤੇ ਤੁਸੀਂ ਕਹੋ ਜੀ, ਇਹਦਾ ਫਾਇਦਾ ਕੀ ਹੋਇਆ? ਫਾਇਦਾ ਇਹ ਹੈ ਵੀ ਜਦੋਂ ਵਿਦਿਆਰਥੀ ਇਹਨਾਂ ਚੀਜ਼ਾਂ ਨੂੰ ਬਾਰ-ਬਾਰ ਕਰਕੇ ਦੇਖਦਾ ਹੈ, ਇੱਕ ਤਾਂ ਉਹ ਅੱਜ ਕੱਲ੍ਹ ਦੀ ਜਿਹੜੀ ਆਹ ਨਵੀਂ ਇਲੈਕਟ੍ਰੋਨਿਕ ਮਸ਼ੀਨ ਹੈ, ਉਹ ਤੋਂ ਬਚ ਜੂਗਾ, ਨਹੀਂ ਤਾਂ ਉਹਦੇ ਤੇ ਲੱਗਿਆ ਰਹਿਣਾ ਸੀ ਉਸਨੇ। ਹੁਣ ਇਹ ਜਦੋਂ ਕੈਲਕੂਲੇਸ਼ਨਸ ਕਰਕੇ ਦੇਖ ਰਿਹਾ, ਉਹਦੇ ਦਿਮਾਗ 'ਚ, ਅੱਛਾ ਇਹ ਵੀ ਹੋ ਸਕਦਾ ਹੈ, ਨਹੀਂ ਮੈਂ ਇੱਕ ਹੋਰ ਕਰਕੇ ਦੇਖਦਾ। ਮਤਲਬ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ ਹੈਲਪਫੁਲ ਹੁੰਦੀਆਂ। ਫਿਰ ਜਿਹੜੇ ਨਿਊਰੋਨਸ ਹੈ ਸਾਡੇ ਬ੍ਰੇਨ ਦੇ ਵਿੱਚ, ਉਹ ਐਕਟੀਵੇਟ ਰਹਿੰਦੇ ਆ। ਫਿਰ ਗੁਣਾ ਕਰਨੀ ਬੜੀ ਛੇਤੀ ਆ ਜਾਂਦੀ ਹੈ। ਜਿਵੇਂ ਮੈਂ ਜੋੜ ਕਰ ਰਿਹਾ ਸੀ, ਹੁਣ ਜੋੜ ਕਰਨ ਦਾ ਸਾਨੂੰ ਇੰਨਾ ਤਜਰਬਾ ਹੋ ਗਿਆ, ਅਸੀਂ ਫਟਾਫਟ ਫਟਾਫਟ ਜੋੜ ਕਰ ਦਿੰਦੇ ਹਾਂ। ਮਤਲਬ ਪ੍ਰੈਕਟਿਸ ਨਾਲ ਆਉਂਦੀਆਂ ਚੀਜ਼ਾਂ। ਤੋ ਇਸ ਕਰਕੇ ਜਿਹੜੀ ਗਣਿਤ ਵਿੱਦਿਆ ਨਾ, ਮੈਥਮੈਟਿਕਸ ਹੈ, ਇਹ ਇੱਕ ਤਰ੍ਹਾਂ ਦੀ ਦੁਹਰਾਈ ਹੈ। ਤਾਂ ਹੁਣ ਦੇਖੋ, ਇਹ ਜਿਹੜਾ 2025 ਹੈ, ਹੁਣ ਇਸ 2025 ਦੇ ਵਿੱਚ ਜੇ ਆਪਾਂ ਇਹ ਦੇਖੀਏ ਵੀ ਇਹੀ ਨੰਬਰ ਹੈ, ਇਹਨਾਂ ਨੂੰ ਆਪਾਂ ਅੱਗੇ ਪਿੱਛੇ ਕਰ ਲੈਂਦੇ ਹਾਂ। ਤਾਂ ਮੈਂ ਇੱਕ ਪਹਿਲੀ ਵੀਡੀਓ 'ਚ ਵੀ ਦੱਸਿਆ ਹੋਇਆ ਕਿ ਇਹ ਇੱਕੋ ਇੱਕ ਪੂਰੇ ਵਿਸ਼ਵ ਦਾ ਨੰਬਰ ਹੈ, ਮੈਥਮੈਟਿਕਸ ਦੇ ਵਿੱਚ ਇੱਕੋ ਇੱਕ ਨੰਬਰ ਹੈ ਜਿਹੜਾ ਕਿ 1 ਨਾਲ ਵੀ ਭਾਗ ਹੋਊਗਾ, 2 ਨਾਲ ਵੀ ਹੋਊਗਾ, 3 ਨਾਲ ਵੀ ਹੋਊਗਾ, 4 ਨਾਲ ਵੀ ਹੋਊਗਾ, 5 ਨਾਲ ਵੀ ਹੋਊਗਾ, 6 ਨਾਲ ਵੀ ਹੋਊਗਾ, 7 ਨਾਲ ਵੀ ਹੋਊਗਾ, 8 ਨਾਲ ਵੀ ਹੋਊਗਾ, 9 ਨਾਲ ਵੀ ਹੋਊਗਾ, 10 ਨਾਲ ਤਾਂ ਮਗਰ 0 ਹੋ ਹੀ ਜਾਣਾ। ਤਾਂ ਇੱਕੋ ਇੱਕ ਐਸਾ ਨੰਬਰ ਹੈ ਜਿਹੜਾ, ਤੇ ਨੰਬਰ ਬਣਦੇ ਕਿਸ ਤੋਂ ਹੈ? ਡਿਜਿਟਸ ਤੋਂ। 2 5 2 0, ਇਹ ਸਾਰੇ ਡਿਜਿਟਸ ਹਨ, ਡਿਜਿਟਸ ਨੇ ਬਣਾਤਾ ਨੰਬਰ। ਤਾਂ ਹੁਣ ਸਾਡੇ ਕੋਲ ਮਤਲਬ ਇਹ ਉਹੀ ਰਹੇ, ਦੂਆ 5, ਦੂਆ 0। ਠੀਕ। ਹੁਣ ਇੱਕ ਇਸ ਦੀ ਇੱਕ ਹੋਰ ਖਾਸੀਅਤ ਆਪਾਂ ਚਲਦੇ ਚਲਦੇ ਦੇਖ ਲਈਏ ਕਿ ਇਹ ਜਿਹੜਾ ਸਾਲ ਹੈ, ਇਹ ਇੱਕ ਵਰਗਾਕਾਰ ਦੀ ਆਕ੍ਰਿਤੀ ਦੇ ਮੁਤਾਬਕ, ਸਕੁਏਅਰ ਈਅਰ ਕਹਿੰਦੇ ਆ ਇਸ ਨੂੰ, ਕਿ ਇੱਧਰਲੇ ਪਾਸੇ ਵੀ ਸਾਡੇ ਕੋਲ 45 ਹੈ, ਇੱਧਰ ਵੀ ਸਾਡੇ ਕੋਲ 45 ਹੈ, ਤੇ 45 ਨੂੰ ਜੇ 45 ਨਾਲ ਗੁਣਾ ਕਰਦੇ ਆ ਤਾਂ ਸਾਡੇ ਕੋਲ 225 ਬਣਦਾ। ਇਸ ਤੋਂ ਪਹਿਲਾਂ ਜਿਹੜਾ ਬਣਿਆ ਸੀਗਾ, ਉਹ ਸੀਗਾ 44 ਦਾ ਵਰਗ, ਜਿਹੜਾ ਸੀਗਾ ਸਾਡੇ ਕੋਲ 1936। ਤੇ ਇਸ ਤੋਂ ਬਾਅਦ ਵਾਲਾ ਜਿਹੜਾ ਬਣਨਾ ਹੈ, ਉਹ ਬਣਨਾ ਹੈ 46 ਦਾ ਵਰਗ, 2116। ਤਾਂ ਦੇਖੋ, 1936 ਤੋਂ ਬਾਅਦ ਹੁਣ ਮੌਕਾ ਮਿਲਿਆ ਸਾਨੂੰ ਐਸੇ ਨੰਬਰ ਨੂੰ ਜਾਣਨ ਦਾ। ਇਹ ਤੋਂ ਬਾਅਦ ਫੇਰ ਤੇ ਇੰਨੀ ਤਾਂ ਲੰਮੇਰੀ ਉਮਰ ਹੀ ਨਹੀਂ ਹੁੰਦੀ ਇਨਸਾਨ ਦੀ, ਹੈ ਨਾ? ਪਰ ਫੇਰ ਵੀ ਆਹ ਕਿਤਾਬਾਂ ਲਿਖਣ ਦਾ ਮਤਲਬ ਇਹ ਹੈ ਵੀ ਇਹ ਚੀਜ਼ਾਂ ਜਦੋਂ ਲਿਖੀਆਂ ਜਾਂਦੀਆਂ ਤੇ ਉਹਨਾਂ ਤੇ ਅੱਗੇ ਪੜ੍ਹਾਈ ਕੀਤੀ ਜਾਂਦੀ ਹੈ, ਉਸ ਨੂੰ ਰਿਸਰਚ ਕਹਿ ਕੇ, ਫਿਰ ਸਾਨੂੰ ਗਿਆਨ ਹੋ ਜਾਂਦਾ ਹੈ ਵੀ ਹਾਂ, ਇਹ ਚੀਜ਼ ਇਸ ਤਰ੍ਹਾਂ ਵੀ ਹੁੰਦੀ ਸੀ। ਤੇ ਤੁਸੀਂ ਜੁੜੇ ਰਹੋ, ਇਹ ਜਿਹੀਆਂ ਹੋਰ ਜਿਹੜੀਆਂ ਵੀਡੀਓਜ਼ ਲੈ ਕੇ ਤੁਹਾਡੇ ਨਾਲ ਮੈਂ ਹਾਜ਼ਰ ਰਹੂੰਗਾ। ਬਹੁਤ ਬਹੁਤ ਧੰਨਵਾਦ।